ਹੁਣ ਮੁਲਾਜ਼ਮਾਂ ਨੇ 13% ਡੀਏ ਹਾਸਲ ਕਰਨ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਘਰ ਦੀ ਕੁੰਡੀ ਖੜਕਾਈ ਹੈ। ਪੰਜਾਬ ਸਬਆਰਡੀਨੇਟ ਸਰਵਿਸ ਫੈਡਰੇਸ਼ਨ ਨੇ ਇੱਕ ਡਿਟੇਲਡ ਮੈਮੋਰੰਡਮ ਕੇਵਲ ਡੀਏ ਦੇ ਮਾਮਲੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੂੰ ਭੇਜ ਕੇ ਤੱਥਾਂ ਸਹਿਤ ਦੱਸਿਆ ਵੀ 58 ਸਾਲ ਪਹਿਲੋਂ ਕੇਂਦਰੀ ਪੈਟਰਨ ਤੇ ਪੰਜਾਬ ਦੇ ਮੁਲਾਜ਼ਮਾਂ ਨੂੰ ਮਹਿੰਗਾਈ ਭੱਤਾ ਦੇਣ ਦਾ ਜਿਹੜਾ ਇੱਕ ਫਾਰਮੂਲਾ ਕਹਿ ਲਓ, ਨੀਤੀ ਸੀ ਜਿਹੜੀ ਬਣੀ, ਹੁਣ ਸਰਕਾਰ ਉਹਦੀ ਉਲੰਘਣਾ ਕਰ ਰਹੀ ਹੈ, ਉਹਦੇ ਮੁਤਾਬਕ ਕੇਂਦਰੀ ਪੈਟਰਨ ਤੇ ਡੀਏ ਨਹੀਂ ਦੇ ਰਹੀ ਔਰ ਹਾਲਾਤ ਇਹ ਬਣ ਗਏ ਨੇ ਵੀ ਪੰਜਾਬ ਦੇ ਮੁਲਾਜ਼ਮਾਂ ਨੂੰ 13% ਡੀਏ ਨਾ ਮਿਲਣ ਕਾਰਨ ਲੱਖਾਂ ਰੁਪਇਆਂ ਦਾ ਨੁਕਸਾਨ ਹੋ ਰਿਹਾ। ਪੰਜਾਬ ਸਬਆਰਡੀਨੇਟ ਸਰਵਿਸ ਫੈਡਰੇਸ਼ਨ ਦੇ ਪ੍ਰਧਾਨ ਰਣਜੀਤ ਸਿੰਘ ਰਾਨਵਾ, ਇਸੇ ਤਰ੍ਹਾਂ ਜਨਰਲ ਸਕੱਤਰ ਸੁਰਿੰਦਰ ਕੁਮਾਰ ਪੁਆਰੀ ਤੇ ਐਡੀਸ਼ਨਲ ਜਨਰਲ ਸਕੱਤਰ ਪ੍ਰੇਮ ਚਾਵਲਾ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੂੰ ਮੈਮੋਰੰਡਮ ਭੇਜ ਕੇ ਬੜੇ ਡਿਟੇਲ 'ਚ ਦੱਸਿਆ ਵੀ ਪੰਜਾਬ ਸਰਕਾਰ 15 ਦਸੰਬਰ 1967 ਤੋਂ, ਅੱਜ ਤੋਂ 58 ਸਾਲ ਪਹਿਲਾਂ ਤੋਂ ਪੰਜਾਬ ਦੇ ਮੁਲਾਜ਼ਮਾਂ ਨੂੰ ਕੇਂਦਰੀ ਪੈਟਰਨ ਤੇ ਡੀਏ ਦੇ ਰਹੀ ਹੈ। ਪਰ ਨਾਲ ਉਹਨਾਂ ਡਿਟੇਲ 'ਚ ਦੱਸਿਆ ਵੀ ਅਫਸੋਸ ਦੀ ਗੱਲ ਹੈ ਵੀ ਪਿਛਲੇ ਲੰਬੇ ਸਮੇਂ ਤੋਂ ਉਹ ਜਿਹੜਾ ਪੈਟਰਨ ਸੀ ਨਾਲ ਦੀ ਨਾਲ ਡੀਏ ਦੇਣ ਦਾ, ਏਰੀਅਰ ਦੇਣ ਦਾ, ਉਹ ਤਕਰੀਬਨ ਅੱਧ ਵੱਟੇ ਰੁਕਿਆ ਪਿਆ ਹੈ। ਫੈਡਰੇਸ਼ਨ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਵੀ ਚਾਰ ਕਿਸ਼ਤਾਂ ਡਿਊ ਨੇ। ਪਹਿਲੀ ਕਿਸ਼ਤ 42% ਤੋਂ 46% ਦੇਣ ਦੀ ਹੈ, ਦੂਸਰੀ ਕਿਸ਼ਤ 46% ਤੋਂ 50% ਡੀਏ ਕਰਨ ਦੀ ਹੈ, ਤੀਸਰੀ ਕਿਸ਼ਤ 50% ਤੋਂ 53% ਡੀਏ ਕਰਨ ਦੀ ਹੈ ਤੇ ਜਿਹੜੀ ਚੌਥੀ ਕਿਸ਼ਤ ਹੈ, ਜਿਹੜੀ 1 ਜਨਵਰੀ 2025 ਤੋਂ ਲੱਗਣੀ ਹੈ, ਉਹ 53% ਤੋਂ ਡੀਏ 55% ਕਰਨ ਦੀ ਹੈ ਔਰ ਟੋਟਲ ਕੁੱਲ ਚਾਰ ਕਿਸ਼ਤਾਂ ਦਾ 13% ਡੀਏ ਜਿਹੜਾ ਉਹ ਪੈਂਡਿੰਗ ਪਿਆ ਹੈ। ਔਰ ਇਹ ਵੀ ਗੱਲ ਕਹੀ ਗਈ ਹੈ ਵੀ ਸਰਕਾਰ ਵੱਲੋਂ ਜਿਹੜਾ 17% ਤੋਂ 42% ਤੱਕ ਡੀਏ ਦੀਆਂ ਕਿਸ਼ਤਾਂ ਦਿੱਤੀਆਂ ਨੇ, ਉਹਨਾਂ ਦਾ ਕਈ ਮਹੀਨਿਆਂ ਦਾ ਬਕਾਇਆ ਪੈਂਡਿੰਗ ਹੈ, ਜਿਹਦੇ ਨਾਲ ਮੁਲਾਜ਼ਮਾਂ ਨੂੰ ਬਹੁਤ ਵੱਡਾ ਖੋਰਾ ਲਾਇਆ ਜਾ ਰਿਹਾ ਹੈ। ਔਰ ਨਾਲ ਇਹ ਵੀ ਗੱਲ ਕਹੀ ਹੈ ਵੀ ਪੰਜਾਬ ਦੇ ਮੁਲਾਜ਼ਮ ਕੇਂਦਰੀ ਮੁਲਾਜ਼ਮਾਂ ਸਮੇਤ ਗੁਆਂਢੀ ਰਾਜ ਹਰਿਆਣਾ, ਯੂਟੀ ਚੰਡੀਗੜ੍ਹ ਔਰ ਹੋਰ ਕਈ ਸੂਬਿਆਂ ਤੋਂ 13% ਡੀਏ ਘੱਟ ਲੈ ਰਹੇ ਨੇ। ਔਰ ਇੱਕ ਸਮਾਂ ਇਹ ਸੀ ਜਦੋਂ ਪੰਜਾਬ ਦੇ ਮੁਲਾਜ਼ਮਾਂ ਨੂੰ ਦੇਸ਼ ਭਰ ਦੇ ਮੁਲਾਜ਼ਮਾਂ ਤੋਂ ਵੱਧ ਸਕੇਲ ਤੇ ਭੱਤੇ ਮਿਲਦੇ ਸੀ। ਸੰਘਰਸ਼ ਕਮੇਟੀ ਨੇ ਆਪਣੇ ਮੈਮੋਰੰਡਮ ਵਿੱਚ ਇਹ ਵੀ ਗੱਲ ਕਹੀ ਹੈ ਵੀ ਜਿੱਥੇ ਮੁਲਾਜ਼ਮ ਸੜਕੀ ਸੰਘਰਸ਼ ਲੜ ਕੇ ਆਪਣੀ ਆਵਾਜ਼ ਪੰਜਾਬ ਸਰਕਾਰ ਕੋਲ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਉੱਥੇ ਇਸ ਸੰਬੰਧੀ ਕਾਨੂੰਨੀ ਲੜਾਈ ਵੀ ਲੜੀ ਜਾ ਰਹੀ ਹੈ, ਪਰ ਅਫਸੋਸ ਹੈ ਵੀ ਮੁਲਾਜ਼ਮਾਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ। ਉਹ ਫੈਡਰੇਸ਼ਨ ਦੇ ਲੀਡਰਾਂ ਨੇ ਆਪਣੇ ਮੈਮੋਰੰਡਮ ਵਿੱਚ ਪੰਜਾਬ ਦੇ ਮੁੱਖ ਮੰਤਰੀ ਤੇ ਵਿੱਤ ਮੰਤਰੀ ਨੂੰ ਜਿੱਥੇ ਅਰਜ਼ੋਈ ਦਲੀਲ ਕੀ ਦਿੱਤੀ ਹੈ ਵੀ ਡੀਏ ਜਿਹੜਾ ਆ 13% ਚਾਰ ਕਿਸ਼ਤਾਂ ਉਹ ਬਣਦਾ ਤੁਰੰਤ ਦਿੱਤਾ ਜਾਵੇ, ਉੱਥੇ ਇਹ ਵੀ ਗੱਲ ਕਹੀ ਹੈ ਵੀ ਇਹ ਡੀਏ ਰੋਕਣ ਨਾਲ ਪੰਜਾਬ ਭਰ ਦੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਵਿੱਚ ਵਿਆਪਕ ਰੋਸ ਦੀ ਭਾਵਨਾ ਆ, ਮੁਲਾਜ਼ਮ ਸੰਘਰਸ਼ਾਂ ਦੇ ਰਾਹ ਪਏ ਨੇ ਔਰ ਇਹਦੇ ਨਾਲ ਪੰਜਾਬ ਸਰਕਾਰ ਨਾਲ ਟਕਰਾਅ ਬਣ ਰਿਹਾ। ਇਸ ਲਈ ਸਰਕਾਰ ਨੂੰ ਇਸ ਮੁੱਦੇ ਉੱਪਰ ਗੰਭੀਰ ਮੰਥਨ ਕਰਨ ਤੋਂ ਬਾਅਦ ਚਾਰ ਕਿਸ਼ਤਾਂ ਡੀਏ ਦੀਆਂ 13% ਦੇਣ ਦਾ ਤੁਰੰਤ ਫੈਸਲਾ ਕਰਨਾ ਚਾਹੀਦਾ।